ਬਜੀ ਸੁਬਾਨਦਰਪੁਰ ਸਾਹਿਬ ਮਿਹਰਬਾਨੀ ਹੈ ਰੰਗੀਆਂ ਜੀ ਮਿਹਰਬਾਨੀ ਜੀ ਗੁਰਬਾਨੀ ਸਾਹਿਬ ਆ ਗਏ ਆ ਤੇ ਕਿਹਨੇ ਸਾਡੇ ਨਾਲ ਆ ਕੇ ਜਲਣਗੇ ਅੱਜ ਜਲਦੀ ਆਓ ਮੈਂ ਤੁਹਾਨੂੰ ਵੀ ਬੁਲਾਉਂਦਾ ਤੁਹਾਡੇ ਕੋਲ ਕਿਸੇ ਕੋਲ ਕੁਰਬਾਨੀ ਦੇ ਪੁੱਤ ਨੇ ਬਾਈ ਵੇਚਦਾ ਕੋਈ ਹੈਗੇ ਆ ਆਜਾ ਉੱਥੇ ਮੇਰਾ ਕੁਰਬਾਨੀ ਦੇ ਗੁਰਦਾ ਸਾਹਿਬ ਵੇਚਦੇ ਹੋ ਤੁਸੀਂ ਬਾਈ ਕੁਰਬਾਨੀ ਦੇ ਗੁਰਦਾ ਸਾਹਿਬ ਵੇਚਦੇ ਹੋ ਗੁੜਕਾ ਸਾਹਿਬ ਵੇਚ ਦਿਓ ਗੁੜਕਾ ਸਾਹਿਬ ਇਹ ਕਿਹੜਾ ਨਾਲ ਆਉ ਸਾਡੇ ਗੁੜਕਾ ਸਾਹਿਬ ਇੱਥੇ ਲਿਆਓ ਇੱਥੇ ਜੇ ਮੂ ਲਾਗੇ ਪੁੱਤ ਉਹ ਆਪਣਾ ਉਹ ਹੋਰ ਕੇ ਲੈ ਆਉਣਾ ਵਾ ਸਾਡੇ ਨੂੰ ਨਹੀਂ ਇਹਨਾਂ ਉੱਤਰਵਾਦ ਨਾਲ ਵੀ ਇੱਕੜਾ ਹੈ ਉਹ ਆਇਆ ਵਾ ਇਹ ਵੀ ਬੱਬਾ ਹੀ ਹੈ ਜ਼ਿਆਦਾ ਬੱਬੇ ਲੱਦੇ ਹੈ ਆਖਿਰ ਨੂੰ ਪਾਣੀ ਆਪਾਂ ਸਤਿਕਾਰ ਕਰਨਾ ਪਾਣੀ ਦਾ ਲੋ ਤੇ ਵਾਸਤੇ ਪਤਾ ਕਿਸੇ ਕੋਈ ਨਾ ਕਰਦੇ ਕੋਈ ਜਗਾ ਤੁਹਾਡੀ ਵਧੀਆ ਹੋਣੀ ਚਾਹੀਦੀ ਸੋਮਾ ਤੁਹਾਨੂੰ ਦਿੱਤੇ ਆ ਇਹ ਵੀ ਤੁਹਾਨੂੰ ਕਹਿੰਦੇ ਹੁਣੇ ਹੀ ਕਰੋ ਤੁਹਾਨੂੰ ਤਾਂ 10 ਦਿਨ 20 ਦਿਨ ਉਸ ਤੋਂ ਬਾਅਦ ਵੀ ਚੈੱਕ ਕਰਦੇ ਹਾਂ ਨੇ ਇਹ ਕੋਈ ਕੋਸ਼ੀ ਦਾ ਮਾਲਕ ਨਾ ਪਿਆਉਂਦੀਆਂ ਨੇ ਕੋਈ ਨਾ ਕੋਈ ਦੇ ਦਿੰਦੇ ਨੇ ਸਤਾ ਮੈਂ ਦੇ ਬੱਸ ਬਾਈਕ ਤਾਂ ਆਉਂਦੀ ਏ ਕੋਈ ਗੱਲ ਨਹੀਂ ਹੈ ਆਸਤਾ ਜੁੜੀ ਹੋਈ ਹੈ ਇਸਰਕੇ ਗੁਰਬਾਣੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜਸਬੀਰ ਸਿੰਘ ਹੈ ਜੀ ਅੱਜ ਸਿੱਖ ਜਥੇਬੰਦੀਆਂ ਆਈਆਂ ਸੀ ਤੁਹਾਡੇ ਦੁਕਾਨਦਾਰਾਂ ਨੂੰ ਮਿਲ ਕੇ ਗਈਆਂ ਅਮੀਰ ਕਰਕੇ ਗਈਆਂ ਕਿ ਜਿਹੜੇ ਗੁੱਟਾ ਸਾਹਿਬ ਹੈ ਉਹ ਹਰੇਕ ਨੂੰ ਨਾ ਦਿੱਤੇ ਜਾਣ ਕੀ ਕਹਿਣਾ ਚਾਹੋਗੇ ਇਹਦੇ ਤੇ ਕੀ ਦੁਕਾਨਦਾਰਾਂ ਦੀ ਕੀ ਰਾਇ ਹੈ ਬਿਲਕੁਲ ਹੈ ਜੀ ਬਿਲਕੁਲ ਨਹੀਂ ਦੇਣਾ ਚਾਹੀਦਾ ਵੇਖੋ ਜੀ ਕੋਈ ਸਰਦਾਰ ਆਵੇ ਵੇਖ ਕੇ ਗੁੱਟਾ ਸਾਹਿਬ ਵੇਚਿਆ ਜਾਵੇ ਪਹਿਲੀ ਗੱਲ ਤੇ ਬਾਣੀ ਦੀ ਜਿੰਨੀ ਆਦਰ ਕਰੋ ਉਨਾਂ ਘੱਟਾ ਠੀਕ ਹੈ ਜੀ ਪੂਰੀ ਮਰਿਆਦਾ ਨਾਲ ਵੇਚਿਆ ਜੇ ਇਹਦੀ ਆਪ ਕਹਿੰਦੇ ਕਿ ਕੋਈ ਗੱਲ ਨਹੀਂ ਆਉਣ ਵਾਲੇ ਦਿਨਾਂ ਵਿੱਚ ਤੁਸੀਂ ਦੁਬਾਰਾ ਕੇ ਚੈੱਕ ਵੀ ਕਰ ਸਕਦੇ ਜੀ ਕਿ ਦੁਕਾਨ ਜਿਹੜਾ ਕੋਈ ਗਲਤ ਤਰੀਕਾ ਨਾਲ ਵੇਚਦਾ ਪਿਆ ਉਹ ਤੇ ਜਿਹੜੀ ਕਾਰਵਾਈ ਹੋਵੇ ਬੰਦੀ ਬੁਕਰੋ ਫਿਰ ਜਿਹੜੀ ਪਿਛਲੇ ਦਿਨੀ ਇੱਕ ਗੁੜਕਾ ਸਾਹਿਬ ਵੇਚਿਆ ਗਿਆ ਸੀ ਇੱਕ ਮੁੰਡੇ ਨੂੰ ਬੱਚੇ ਨੂੰ ਕੀ ਲੱਗਦਾ ਕਿ ਉਹ ਗਲਤੀ થી ਕਰ ਨਹੀ ਬਿਲਕੁਲ ਗਲਤੀ ਹੈ ਇਹ ਵੇਖੋ ਇਹ ਛੋਟੇ ਬੱਚਾ ਮੋਨਾ ਦੀ ਬਾਰੇ ਵੇਖੋ ਕਿ ਬੱਚਾ ਪੜਨ ਦੇ ਬਾਣੀ ਪੜਨ ਦੇ ਲਾਇਕ ਹੈ ਕਿ ਨਹੀਂ ਹੈ ਠੀਕ ਨਹੀਂ ਮੈਂ ਹੁਣ ਇਹ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਕਿ ਗੁੜਕਾ ਸਾਹਿਬ ਵੇਚਣਾ ਵਾ ਪੂਰੇ ਵੇਖੋ ਵੇਖ ਕੇ ਗੁੜਕਾ ਸਾਹਿਬ ਵੇਚੋ ਐਦਾਂ ਗੁੜਕਾ ਸਾਹਿਬ ਬਿਲਕੁਲ ਨਹੀਂ ਵੇਚਣਾ ਤੁਸੀਂ ਜੀ ਆਨਲੇ ਸਮੇਂ ਚ ਇਹ ਚੀਜ਼ਾਂ ਨਾਲੇ ਧਿਆਨ ਵੀ ਰੱਖਿਆ ਜਾਵੇਗਾ। ਭਾਈ ਹੋਰ ਵੀ ਆਪਣੇ ਜਿਹੜੇ ਲੱਗੇ ਦੁਕਾਨਦਾਰ ਭਰਾਵੋ ਨੂੰ ਅਸੀਂ ਕਹਾਂਗੇ ਕਿ ਅੱਗੇ ਜਿਹੜੇ ਕੁਲਕਾ ਸਾਹਿਬ ਵੇਚਣਾ ਹੈ ਕਿ ਤਰੀਕੇ ਨਾਲ ਥੋੜਾ ਤੇਚੂ। ਲੱਗਦਾ ਨਹੀਂ ਕਿ ਦੇਸ਼ਵ ਦੇਸ਼ ਸੰਗਤ ਇੱਥੇ ਆਉਂਦੀ ਹੈ। ਬਿਲਕੁਲ ਜੀ ਬਿਲਕੁਲ। ਦੁਕਾਨਦਾਰ ਅਤੇ ਰੋਮਾਹਲਾ ਸਾਹਿਬ ਜੀਾਂ ਕੋਈ ਸਾਧਕ ਉਸਤਰੀ ਧਾਰਮਿਕ ਉਸਤਰੀ ਜਿੰਦਰੇ ਤਾਂ ਉਹਨਾਂ ਨੂੰ ਮਰਿਆਦਾ ਵੀ ਜਰੂਰ ਸਨ। ਬਿਲਕੁਲ ਬਿਲਕੁਲ ਮਰਿਆਦਾ ਪਹਿਲਾ ਜੀ ਸਭ ਤੋਂ ਪਹਿਲਾ ਮਰਿਆਦਾ ਹੀ ਹੈ ਜੀ ਬਾਕੀ ਸਾਰੀ ਚੀਜ਼ਾਂ ਬਾਅਦ ਵਿੱਚ ਆਈਆਂ। ਠੀਕ ਹੈ ਜੀ ਬਾਕੀ ਚਲੋ ਅੱਗੋ ਪੂਰੀ ਚੀ ਆਗੁਰ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਇੱਥੇ ਅਮਰਸਰ ਸਾਹਿਬ ਮਾਰਕੀਟ ਦੇ ਵਿੱਚ ਆਏ ਆ ਜਿੰਨੇ ਵੀ ਇੱਥੇ ਦੁਕਾਨਦਾਰ ਵੀਰ ਨੇ ਉਹਨਾਂ ਨੂੰ ਅਤੇ ਨਾਲ ਹੀ ਜਿਹੜੀ ਅਸੀਂ ਬੇਨਤੀ ਕਰਨ ਵਾਸਤੇ ਆਏ ਆ ਉਸ ਤਰ੍ਹਾਂ ਵਾਂਗ ਕੇ ਜਿਹੜੀ ਜਿੰਨੀਆਂ ਵੀ ਸਮੂਚੀਆਂ ਧਾਰਮਿਕ ਸਮਾਜਿਕ ਤੇ ਵਪਾਰਕ ਸੰਸਥਾਵਾਂ ਨੂੰ ਧਾਰਮਿਕ ਸਾਹਿਤ ਅਤੇ ਪ੍ਰਕਾਸ਼ਕ ਅਤੇ ਵੇਚਣ ਵਾਲੇ ਦੁਕਾਨਦਾਰਾਂ ਨੂੰ ਸਨਮਰ ਬੇਨਤੀ ਹੈ ਕਿ ਉਹ ਆਪਣੇ ਪਾਸ ਮੌਜੂਦ ਧਾਰਮਿਕ ਸਾਹਿਤ ਗੁਰਬਾਣੀ ਦੇ ਗੁਟਕਾ ਸਾਹਿਬ ਅਤੇ ਪੋਥੀਆਂ ਦੀ ਸਾਂਭ ਸੰਭਾਲ ਹਿੱਤ ਸਿੱਖ ਮਰਿਆਦਾ ਦਾ ਵਿਸ਼ੇਸ਼ ਖਿਆਲ ਰੱਖਣ ਸਮੁੱਚੇ ਧਾਰਮਿਕ ਸਾਹਿਤ ਨੂੰ ਵਪਾਰਕ ਨਜ਼ਰੀਏ ਨਾਲ ਨਾ ਵੇਖਿਆ ਜਾਵੇ ਬਲਕਿ ਇਹ ਮਹਿਸੂਸ ਕੀਤਾ ਜਾਵੇ ਕਿ ਇਸ ਦੇ ਨਾਲ ਸਮੁੱਚੇ ਸਿੱਖ ਜਗਤ ਤੇ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਦੀ ਆਸਤਾ ਜੁੜੀ ਹੋਈ ਹੈ ਗੁਰਬਾਣੀ ਗੁਟਕਾ ਸਾਹਿਬ ਦੀ ਖਰੀਦ ਕਰਨ ਆਏ ਕਿਸੇ ਵੀ ਸਖਸ਼ ਦੀ ਥੋੜੀ ਬਹੁਤੀ ਜਾਂਚ ਪਰਖ ਜ਼ਰੂਰ ਕਰ ਲਈ ਜਾਵੇ ਕਿ ਕਿਧਰੇ ਉਸ ਸਖਸ਼ ਦਾ ਮਕਸ਼ਦ ਸਿੱਖ ਭਾਵਨਾ ਨੂੰ ਸੱਟ ਮਾਰਨਾ ਨਾ ਹੋਵੇ ਆਪ ਜੀ ਸਮਝ ਸਕਦੇ ਹੋ ਕਿ ਪਿਛਲੇ ਸਮੇਂ ਵਿੱਚ ਜੋ-ਜੋ ਥਾਂ-ਥਾਂ ਤੇ ਬੇਦਬੀਆਂ ਹੋਈਆਂ ਹਨ ਉਹਦੇ ਨਾਲ ਸਮੂਹ ਸਿੱਖ ਜਗਤ ਦੀਆਂ ਭਾਵਨਾਵਾਂ ਨੂੰ ਬੜੀ ਫੇਸ ਪਹੁੰਚੀ ਹੈ ਅਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਬੇਨਤੀ ਨੂੰ ਸਵਾਰਕਾਰ ਕਰੋਗੇ ਇਸ ਦਾ ਕਾਰਨ ਇਹ ਹੈ ਜੀ ਵੀ ਦੁਕਾਨਾਂ ਦੇਤੇ ਆਮ ਇਥੇ ਗੁਟਕਾ ਸਾਹਿਬ ਕੋਥੀਆਂ ਵੇਖਦੀਆਂ ਨੇ ਪਿਛਲੇ ਇੱਕ ਦਿਨ ਤੁਸੀਂ ਦੇਖਿਆ ਹੋਣਾ ਕਿ ਵੀਡੀਓ ਵੀ ਆਈ ਸੀ ਵੀ ਇੱਕ ਦੁਕਾਨਦਾਰ ਵੀਰ ਨੇ ਬਿਨਾ ਕੋਈ ਜਾਂਚ ਪੜਤਾਲ ਕੀਤੇ ਕਿ ਬੱਚੇ ਨੂੰ ਮੰਨ ਲੋਕ ਬੱਚਾ ਭਾਵੇਂ ਉਹ ਅਸੀਂ ਭੇਜਿਆ ਹੋਵੇ ਇੱਕ ਚੈੱਕ ਕਰਨ ਵਾਸਤੇ ਇਹਨਾਂ ਨੂੰ ਭੇਜਤਾ ਹੋਵੇ ਕਿ ਭਲਾ ਇਹਨਾਂ ਦਾ ਕੀ ਸਿਸਟਮ ਆ ਤੇ ਉਹ ਇਸ ਤਰ੍ਹਾਂ ਹੀ ਲਿਫਾਫੇ ਚ ਪਾ ਕੇ 100 ਰੁਪਏ ਦੇ ਗੁਟਕਾ ਸਾਹਿਬ ਦੇ ਦਿੱਤਾ ਜਾਂਦਾ ਵਾ ਸਾਡਾ ਮਕਸਦ ਇਹ ਹੈ ਵੀ ਗੁਰਬਾਨੀਆਂ ਸਤਿਕਾਰ ਕਰੀਏ ਆਪਾਂ ਠੀਕ ਆ ਪਿੱਛੇ ਜੋ ਹੋ ਗਿਆ ਉਹ ਹੋ ਗਿਆ ਗਾਂ ਆਪਾਂ ਸਾਡੀਆਂ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹ ਵੀ ਇਧਰ ਧਿਆਨ ਕਰਨ ਕਿਉਂਕਿ ਗੁਰਬਾਣੀ ਦੀਆਂ ਪੋਥੀਆਂ ਦੁਕਾਨਾਂ ਤੇ ਵਿਕਦੀਆਂ ਨੇ ਇੱਕ ਤਾਂ ਸਤਕਾਰ ਨਹੀਂ ਹੁੰਦਾ ਖਾਨਿਆਂ ਦੇ ਵਿੱਚ ਇਸ ਤਰ੍ਹਾਂ ਹੀ ਰੱਖੀਆਂ ਜਾਂਦੀਆਂ ਨੇ ਤੇ ਬਾਣੀ ਸਤਕਾਰਯੋਗ ਆ ਬਾਣੀ ਭਾਵੇਂ ਇੱਕ ਕਾਗਜ਼ ਤੇ ਛੱਡੋ ਮੈਨਾਂ ਇੱਕ ਪੱਤੇ ਤੇ ਵੀ ਲਿਖੀ ਹੋਵੇ ਤੇ ਉਹ ਵੀ ਪੂਜਣਯੋਗ ਆ ਗੁਰਬਾਣੀ ਦਾ ਸਤਕਾਰ ਹੋਣਾ ਬਹੁਤ ਜ਼ਰੂਰੀ ਆ ਸੋ ਉਹਦੇ ਵਾਸਤੇ ਅੱਜ ਇਹ ਤਾਂ ਮਾਰਕੀਟ ਦੇ ਵਿੱਚ ਦੁਕਾਨਦਾਰ ਵੀਰ ਨੇ ਇਹਨਾਂ ਨੂੰ ਪਹਿਲਾਂ ਅਜ ਬੇਨਤੀ ਕਰਨ ਵਾਸਤੇ ਆਏ ਆ ਫਿਰ ਜਿਹੜੀਆਂ ਪ੍ਰਕਾਸ਼ਕ ਸੰਸਥਾਵਾਂ ਨੇ ਜਾਂ ਜਿਹੜੀਆਂ ਹੋਰ ਵੀ ਸੰਸਥਾਵਾਂ ਨੇ ਜਿਹੜੀਆਂ ਇਸ ਆਧਾਰਿਆਂ ਨਾਲ ਜੁੜੀਆਂ ਹੋਈਆਂ ਨੇ ਉਹਨਾਂ ਸਾਰਿਆਂ ਨੂੰ कि ਇਸ ਦਾ ਖਾਸ ਖਿਆਲ ਰੱਖਿਆ ਜਾਵੇ ਗੁਰਬਾਣੀ ਦੀਆਂ ਪੋਥੀਆਂ ਦੀ ਜਿਹੜੀ ਵਿਕਰੀ ਆ ਉਹਦੇ ਸਬੰਧੀ ਤੁਸੀਂ ਘਰ ਤੋਂ ਘੱਟ ਜਾਂਚ ਪੜਤਾਲ ਜ਼ਰੂਰ ਕਰੋ ਕਿ ਗੁਰਬਾਣੀ ਦੀ ਪੋਥੀਸ ਦੇਣ ਲੱਗੇ ਆ ਉਹ ਬੰਦਾ ਕੌਣ ਆ ਕੀ ਉਸ ਨੂੰ ਪੋਥੀ ਉਹ ਲੈਣ ਦੇ ਲਾਇਕ ਹੈ ਕਿਉਂ ਇਹ ਨਾ ਹੋਵੇ ਕਿ ਪੋਥੀ ਲ ਜਾਵੇ ਤੇ ਜਾ ਕੇ ਗੈਦਮੀ ਕਰ ਦੇ ਫਿਰ ਬਾਅਦ ਚ ਜਿਹੜਾ ਅਮਨ ਕਾਨੂੰਨ ਆ ਨਾ ਉਹ ਸ਼ਾਂਤੀ ਉਹ ਭੰਗ ਹੋਵੇ ਸਿੱਖਾਂ ਦੀਆਂ ਜਿਹੜੀਆਂ ਆਪਸੀ ਆਮ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਉਹਨਾਂ ਨੂੰ ਠੇਸ ਪਹੁੰਚਣ ਸੋ ਸਨਮਰ ਬੇਨਤੀ ਬੜੇ ਪ੍ਰੇਮ ਨਾਲ ਇਹ ਭਰਾਵਾਂ ਨੂੰ ਕਰਨ ਆਏ ਆ ਸੋ ਇਹਨਾਂ ਨੇ ਬੜੀ ਬੇਨਤੀ ਸਾਡੀ ਸਤਕਾ ਆ ਕਿ ਸਰਕਾਰ ਵੀ ਕੀਤੀ ਆ ਤੇ ਇਹ ਵੀ ਕਿਹਾ ਕਿ ਅਸੀਂ ਗ ਜਿਹੜਾ ਵੀ ਸਾਡਾ ਤੁਹਾਨੂੰ ਜੋ ਸਾਡੇ ਵੱਲੋਂ ਬੇਨਤੀਆਂ ਨੂੰ ਕੀਤੀ ਗਈ ਆ ਉਹਦੇ ਵਾਸਤੇ ਖਾਸ ਧਿਆਨ ਰੱਖਣਗੇ ਅਸੀਂ ਆਸ ਇਹ ਕਰਦੇ ਹਾਂ ਕਿ ਇਹਨਾਂ ਦੇ ਵੱਲੋਂ ਸਾਡਾ ਜਿਹੜੀ ਬੇਨਤੀ ਮੰਨ ਲਈ ਜਿਹੜੀਆਂ ਸਾਡੀਆਂ ਸਰਮੌਰ ਸਿੱਖ ਥਾਵਾਂ ਨੇ ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਦਲਪੰਥ ਨੇ ਸਿੱਖ ਸੰਪਰਦਾਵਾਂ ਨੇ ਅਸੀਂ ਆਸ ਇਹ ਕਰਦੇ ਹਾਂ ਵੀ ਉਹਨਾਂ ਦੇ ਵੱਲੋਂ ਕੋਈ ਇਸ ਤਰ੍ਹਾਂ ਦਾ ਐਦ ਕੀਤਾ ਜਾਵੇ ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਵੇ ਕਿ ਆਮ ਸਿੱਖ ਸੰਗਤਾਂ ਜਿਨ੍ਹਾਂ ਨੂੰ ਗੁਰਬਾਣੀ ਦੀਆਂ ਪੋਥੀਆਂ ਸੈਂਚੀਆਂ ਚਾਹੀਦੀਆਂ ਹੋਣ ਉਹਨਾਂ ਵੱਲੋਂ ਪ੍ਰਬੰਧ ਕੀਤਾ ਜਾਵੇ ਦੁਕਾਨਾਂ ਤੇ ਵਿਕਰੀ ਦੀ ਲੋੜ ਨਹੀਂ ਹੈਗੀ ਗੁਰਬਾਣੀ ਦੀਆਂ ਪੋਥੀਆਂ ਦੀ ਕਿਉਂਕਿ ਇਹ ਤਾਂ ਸਤਕਾਰ ਨਹੀਂ ਹੁੰਦਾ ਇੱਕ ਗੁਰਬਾਣੀ ਦੀਆਂ ਪੋਥੀਆਂ ਮੈਨੂੰ ਲੱਗਦਾ ਵੀ ਵਿਕਣੀਆਂ ਨਹੀਂ ਚਾਹੀਦੀਆਂ ਇਹ ਤਾਂ ਸੰਤਾਂ ਨੂੰ ਫ੍ਰੀ ਮਿਲਣੀਆਂ ਚਾਹੀਦੀਆਂ ਕਿਉਂਕਿ ਸਾਡੀਆਂ ਸੰਸਥਾਵਾਂ ਕੋ ਕਿਹੜੀ ਕਿਸੇ ਦੀ ਘਾਟ ਆ ਨਾ ਪੈਸੇ ਦੀ ਘਾਟ ਆ ਨਾ ਬੰਦਿਆਂ ਦੀ ਘਾਟ ਆ ਨਾ ਕਿਸੇ ਹੋਰ ਚੀਜ਼ ਦੀ ਘਾਟ ਆ ਸਾਰਾ ਕੁਝ ਹੈਗਾ ਸੋ ਉਹਦੇ ਵਾਸਤੇ ਇੱਕ ਸਿਸਟਮ ਕ੍ਰੀਏਟ ਹੋ ਜੇ ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਦਲਪੰਥ ਹੋਣ ਸਾਡੀਆਂ ਸਿੱਖ ਸੰਸਥਾਵਾਂ ਹੋਣ ਉਹ ਸਾਰੀਆਂ ਜਿਹੜੀਆਂ ਉਹ ਪ੍ਰੋਵਾਈਡ ਕਰਨ ਆਮ ਸਿਕ ਸੰਗਤਾਂ ਨੂੰ ਤੇ ਉਹਦੇ ਵਾਸਤੇ ਇੱਕ ਸਿਸਟਮ ਜਿਹੜਾ ਕ੍ਰਾਈਟੇਰੀਆ ਜਿਹੜਾ ਇੱਕ ਬਣ ਜਾਵੇ ਸੋ ਉਹਨਾਂ ਨੂੰ ਵੀ ਬੇਨਤੀ ਆ ਇਹਨਾਂ ਵੀਰਾਂ ਨੂੰ ਵੀ ਬੇਨਤੀ ਕੀਤੀ ਆ ਬੜੇ ਪ੍ਰੇਮ ਪਿਆਰ ਨਾਲ ਸਾਰਿਆਂ ਨੇ ਅਮਨ ਕਾਨੂੰਨ ਦੇ ਵਿੱਚ ਜਿਹੜਾ ਵਾ ਉਹ ਇਹਨਾਂ ਨੂੰ ਬੇਨਤੀ ਨੂੰ ਸਾਰੀ ਸਰਕਾਰ ਕੀਤਾ ਵਾ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਿ ਤੁਸੀਂ ਇਸ ਬੇਨਤੀ ਨੂੰ ਸੰਗਤ ਸਾਹਮਣੇ ਜਿਹੜਾ ਵਾ ਉਹ ਰੱਖਣ ਵਾਸਤੇ ਸਾਡਾ ਸਹਿਯੋਗ ਕਰਨ ਆਏ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਇਸ ਮਸਲੇ ਵਿੱਚ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਵੀ ਮੁਲਾਕਾਤ ਕੀਤੀ ਜਾਵੇਗੀ ਅਕਾਲ ਤਖਤ ਦੇ ਜਥੇਦਾਨ ਨੂੰ ਹਾਂ ਜੀ ਆਉਣ ਵਾਲੇ ਦਿਨਾਂ ਤੇ ਇਹਦੇ ਵਾਸਤੇ ਕੋਈ ਠੋਸ ਜਿਹੜਾ ਵਾ ਉਹ ਕਦਮ ਚੱਕਣਗੇ। ਉਹਨੇ ਦੇਖ ਕਿ ਜਿੱਥੇ ਬੰਦੀਆ ਆਪਣੇ ਤੌਰ ਤੇ ਦੁਕਾਨਾਂ ਦੇ ਵਿੱਚ ਚੈਕਿੰਗ ਕਰਨਗੇ ਕਿ ਜੋ ਅੱਜ ਉਹਨਾਂ ਨੂੰ ਤੁਸੀਂ ਸੰਦੇਸ਼ ਦੇ ਕੇ ਜਾਂ ਅਪੀਲ ਕਰਕੇ ਚੱਲੇ ਹੋ ਕਿ ਉਹ ਤੁਹਾਡੇ ਸੰਦੇਸ਼ ਦੀ ਜਾਂ ਅਪੀਲ ਦੀ ਕਿੰਨੀ ਕੁ ਪਾਲਣਾ ਕਰਦੇ। ਨਹੀਂ ਬਿਲਕੁਲ ਅਸੀਂ ਉਹਨਾਂ ਨੂੰ ਕਿਸੇ ਨੂੰ ਵੀ ਅੱਜ ਅਸੀਂ ਕੋਈ ਇਸ ਧਮਕੀ ਨਹੀਂ ਦੇ ਡਰਾ ਨਹੀਂ ਰਹੇ ਕੋਈ ਧਮਕਾ ਨਹੀਂ ਰਹੇ ਸਤ ਬੇਨਤੀ ਕਰ ਰਹੇ ਹਾਂ ਤੇ ਆਸ ਕਰਦੇ ਹਾਂ ਵੀ ਉਹ ਸਾਰੇ ਇਸ ਬੇਨਤੀ ਨੂੰ ਸਵਾਰ ਕਰ ਲੈਣਗੇ ਤੇ ਸਮਝਣਗੇ। ਤੇ ਵੀਰਾਂ ਨੇ ਇਹ ਗੱਲ ਕਹੀ ਵੀ ਸਾਨੂੰ ਦੁਕਾਨਦਾਰ ਵੀਰਾਂ ਨੇ ਵੀ ਸਾਨੂੰ ਥੋੜਾ ਸਮਾਂ ਦਿਓ। ਅਸੀਂ ਜਿਹੜਾ ਇਹ ਪ੍ਰਬੰਧ ਦਾ ਸਹੀ ਕਰਦੇ ਹੋਵੇਂ ਗੁਰਬਾਣੀ ਦੀਆਂ ਪੋਥੀਆਂ ਰੱਖਣ ਸੰਬੰਧੀ ਬੇਨਤੀ ਕੀਤੀ ਆ ਕਿ ਗੁਰਬਾਣੀ ਦੀਆਂ ਪੋਥੀਆਂ ਨੂੰ ਐਂ ਧਾਰਮਿਕ ਤਰੀਕੇ ਨਾਲ ਸਤਕਾਰ ਦੇ ਨਾਲ ਜਿਹੜਾ ਉਹ ਰੱਖਿਆ ਜਾਵੇ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਜਿਹੜਾ ਉਹਨੂੰ ਬੜੇ ਤਰੀਕੇ ਨਾਲ ਕੀਦਨ ਕਰਾਂਗੇ ਜੀ